ਸਾਡੇ ਬਜ਼ੁਰਗ ਤਾਂ ਆਏ ਨੇ ਪਾਕਿਸਤਾਨ ਚੋਂ,
ਜੀ।
ਉੱਧਰ ਜ਼ਮੀਨਾਂ ਜਾਇਦਾਦਾਂ ਬਹੁਤ ਸੀ, ਪਰ ਇੱਥੇ ਆ ਕੇ ਬਹੁਤ ਜ਼ਿਆਦਾ ਕਟ ਕਾਟ ਲੱਗੀ ਜ਼ਮੀਨਾਂ ਦਾ। ਮੰਨ ਲਓ ਕੋਈ ਦਿਹਾੜੀਆਂ ਵਾਲਾ ਕੰਮ ਹੀ ਕਰਨਾ ਪਿਆ ਸਾਰਾ ਇੱਥੇ ਆ ਕੇ।
ਠੀਕ ਹੈ।
ਪੜ੍ਹਾਈ ਜੀ ਅਸੀਂ ਨਾ ਚਾਰ ਭਾਈ ਹਾਂ, ਚਾਰੇ ਹੀ ਨੌਵੀਂ ਕਲਾਸ ਦੇ ਵਿੱਚ ਹੀ ਬਸ ਟੱਪੇ ਨਹੀਂ।
ਅੱਛਾ।
ਬੀਜ ਵਾਲੇ ਕੰਮ ਕਰਦੇ ਪਹਿਲਾਂ ਕੰਪਨੀਆਂ, ਉਹਨਾਂ ਨੂੰ ਆਪਾਂ ਬੀਜ ਤਿਆਰ ਕਰਕੇ ਦਿੰਦੇ ਸੀ।
ਠੀਕ ਹੈ। ਅੱਛਾ।
ਜਿਵੇਂ ਕਣਕ ਦਾ, ਝੋਨੇ ਦਾ ਪ- ਤਿਆਰ ਕਰਨਾ ਅਤੇ ਉਹਨਾਂ ਨੂੰ ਚੁਕਾ ਦੇਣਾ।
ਹੂੰ ਹੂੰ।
ਫਿਰ ਇਹ ਮਨ 'ਚ ਹੋਇਆ ਵੀ ਜਦੋਂ ਉਹ ਉਹਨਾਂ ਨੂੰ ਆਪਾਂ ਚੁਕਾ ਰਹੇ ਹਾਂ ਅਤੇ ਆਪਾਂ ਆਪ ਹੀ ਕਿਉਂ ਨਾ ਇਹਨੂੰ ਕਰੀਏ।
ਵੀ ਆਪ ਹੀ ਤਿਆਰ ਕਰੀਏ ਖੁਦ। ਠੀਕ ਹੈ।
ਵਰਾਇਟੀ ਆਪਾਂ ਲਗਭਗ ਜਿਹੜੀਆਂ ਵੀ ਅੱਜ ਨਵੇਂ ਆ ਯੂਨੀਵਰਸਿਟੀ ਵੱਲੋਂ ਲਾਂਚ ਹੁੰਦੀਆਂ ਨੇ, ਹਰੇਕ ਵਰਾਇਟੀ ਆਪਾਂ ਰੱਖਦੇ ਹਾਂ।
ਠੀਕ ਹੈ।
ਅਤੇ ਇਹਦੇ ਐਮ ਓ you sign ਹੁੰਦੇ ਨੇ, ਬਰੀਡਰ ਸੀਡ ਲਿਆਈਦਾ, ਉਹ ਬਰੀਡਰ ਸੀਡ ਨੂੰ ਆਪਾਂ ਤਿਆਰ ਕਰਦੇ ਹਾਂ, ਫਿਰ ਇਹ ਫਾਊਂਡੇਸ਼ਨ 'ਚ ਕਨਵਰਟ ਹੁੰਦਾ ਅਤੇ ਫਾਊਂਡੇਸ਼ਨ ਤੋਂ ਬਾਅਦ ਇਹ ਸਰਟੀਫਾਈਡ ਹੋ ਜਾਂਦਾ।
ਹੂੰ। ਹੂੰ ਹੂੰ।
ਸਫਾਈ ਕਰਾਉਣ ਨਾਲ ਬੀਜ ਨਹੀਂ ਬਣਦਾ, ਸਫਾਈ ਕਰਨ ਨਾਲ ਤਾਂ ਛੋਟਾ ਦਾਣਾ, ਕੱਟਿਆ ਦਾਣਾ ਅਤੇ ਬਰੀਕ ਦਾਣੇ ਅਲੱਗ ਹੋਣਗੇ।
ਹਾਂ। ਹੂੰ।
ਫਿਰ ਜ਼ਿਆਦਾਤਰ ਕੰਪਨੀਆਂ ਕਰਦੀਆਂ ਵੀ ਇੰਨਾ ਲੰਮਾ ਸੰਘਰਸ਼ ਆ, ਉਹ ਕਹਿੰਦੇ ਆ ਵੀ ਰੇਟ ਤਾਂ ਇੱਕੋ ਹੀ ਆ, ਚਲੋ ਜਿਹੜਾ ਆਇਆ ਫੜਿਆ, ਪੈਕਿੰਗ ਕੀਤੀ ਅਤੇ ਆਪਾਂ ਮੰਡੀ 'ਚ ਸੇਲ ਕਰਤਾ, ਪੈਕਿੰਗ ਕਰਤੀ ਅਤੇ ਦੁਕਾਨਾਂ 'ਤੇ ਭੇਜ ਦਿੱਤੇ।
ਹੂੰ। ਮੰਡੀ। ਹੂੰ।
ਸਾਨੂੰ ਇਹ ਹੁੰਦਾ ਵੀ ਆਪਾਂ ਫਾਰਮਰਾਂ ਨੂੰ ਜਿਹੜੀ ਚੀਜ਼ ਦੇਣੀ ਆ ਉਹ ਆਪਾਂ ਵਧੀਆ ਦਈਏ, ਅਤੇ ਇਸ ਤਰੀਕੇ ਆਪਾਂ ਬੀਜ ਤਿਆਰ ਕਰਦੇ ਹਾਂ। ਜਿਹੜਾ ਬੀਜ ਸਰਟੀਫਾਈਡ ਹੁੰਦਾ ਹੈ ਤਾਂ ਤੀਜੇ ਸਾਲ ਜਾ ਕੇ ਹੁੰਦਾ।
ਹੂੰ।
ਆਮ ਤੌਰ 'ਤੇ ਕੀ ਬੋਰੀ ਪੁਰਾਣੀ ਲੱਗਦੀ ਆ, ਆਪਾਂ ਬਿਲਕੁਲ ਨਵੀਂ ਫਰੈਸ਼ ਗੱਠ ਲਿਆ ਕੇ ਉਹਦੇ 'ਚ ਬੀਜ ਕਣਕ ਦਾ ਪਾਉਂਦੇ ਹਾਂ।
ਠੀਕ ਹੈ। ਹੂੰ।
ਕਣਕ ਦੇ ਬੀਜ ਤੋਂ ਬਾਅਦ ਬੋਰੀ ਪੁੱਠੀ ਹੋ ਕੇ ਸਾਫ਼ ਹੁੰਦੀ ਆ, ਫਿਰ ਉਸ ਤੋਂ ਬਾਅਦ ਝੋਨੇ ਦਾ ਬੀਜ ਪੈਂਦਾ। ਝੋਨੇ ਦੇ ਬੀਜ ਤੋਂ ਬਾਅਦ ਉਸ ਸਿੱਧਾ ਉਹ ਸੇਲ ਕਰਦੇ ਨੇ।
ਠੀਕ ਹੈ।
ਇੱਕ ਵਾਰ ਕਣਕ ਪੈਂਦੀ, ਇੱਕ ਵਾਰ ਝੋਨਾ ਪੈਂਦਾ। ਸੋਲਾਂ ਬਾਨਵੇਂ ਦੀ ਵਰਾਇਟੀ ਆ, ਬਹੁਤ ਜਾਂਦੀਆਂ ਉੱਥੇ। ਅੰਮ੍ਰਿਤਸਰ ਏਰੀਆ ਸਬਜ਼ੀ ਲੱਗਦੀ ਆ, ਉਹ ਫਾਰਮਰ ਇੱਥੋਂ ਬੀਜ ਲੈ ਕੇ ਜਾਂਦੇ ਨੇ ਆਪਣੇ ਤੋਂ।
ਠੀਕ ਹੈ, ਇੱਥੋਂ ਆ ਕੇ ਖੁਦ।
ਹਾਂਜੀ, ਇੱਧਰ ਜਿਹੜਾ ਮਲੇਰਕੋਟਲਾ ਏਰੀਆ, ਇੱਧਰ ਸਬਜ਼ੀ ਦਾ ਏਰੀਆ ਜ਼ਿਆਦਾ ਆ ਗਿਆ।
ਹਾਂ ਹਾਂ ਹਾਂ।
ਇਹ ਜਿਹੜੇ ਅਗੇਤੇ ਝੋਨੇ ਬੀਜਦੇ ਆ, ਚੰਡੀਗੜ੍ਹ ਦੇ ਨਾਲ ਨਾਲ ਟਮਾਟਰ ਟਮੂਟਰ ਦੀ ਖੇਤੀ ਕਰਦੇ ਆ, ਉਹ ਫਾਰਮਰ ਸਾਰੇ ਆਪਣੇ ਤੋਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਇੱਥੋਂ ਹੀ ਲੈ ਕੇ ਜਾਂਦੇ।
ਹੂੰ।
ਸਾਡਾ ਰੇਟ ਮੁਤਾਬਕ ਮਾਰਕੀਟ ਦੇ ਮੁਤਾਬਕ ਨਹੀਂ ਹੁੰਦਾ ਕਦੇ ਵੀ।
ਠੀਕ ਹੈ।
ਮਾਰਕੀਟ ਚੱਲਦੀ ਆ ਖਿੱਚ ਦੇ ਮੁਤਾਬਕ।
ਹੂੰ ਹੂੰ।
ਜਿਸ ਬੀਜ 'ਤੇ ਖਿੱਚ ਆ ਉਹਦੀ ਰੇਟ ਵਧਾ ਦਿਓ, ਜਿਹਦੀ ਖਿੱਚ ਘੱਟ ਆ ਉਹਦਾ ਰੇਟ ਘਟਾ ਦਿਓ।
ਹੂੰ। ਹੂੰ।
ਆਪਣਾ ਬੀਜ ਆਪਾਂ ਇੱਕ ਸਾਲ ਪਹਿਲਾਂ ਤਿਆਰ ਕਰਦੇ ਹਾਂ, ਜਿਸ ਚੀਜ਼ ਦੀ ਆਪਾਂ ਨੂੰ ਲੋੜ ਆ।
ਠੀਕ ਹੈ।
ਆਪਾਂ ਉਹਦੇ ਮੁਤਾਬਕ ਆਪਾਂ ਨੂੰ ਕਿੰਨੇ ਖਰਚੇ ਪੈ ਰਹੇ ਆ, ਕੀ ਖੇਚਲ ਪੈ ਰਹੀ ਆ, ਉਹ ਅਗਲੇ ਸਾਲ ਉਹ ਆਪਾਂ ਜਿਵੇਂ ਹੁਣ ਚੌਦਾਂ ਇਸ, ਇਸ ਵਾਰ ਬਾਸਪਤੀ ਮੰਦਾ ਪੈ ਗਿਆ, ਫਾਰਮਰ ਸਾਰਿਆਂ ਨੇ ਪਰਮਲ ਬੀਜਿਆ।
ਹੂੰ। ਹੂੰ।
ਹੁਣ ਮਾਰਕੀਟ 'ਚ ਪਰਮਲ ਦੇ ਰੇਟ ਵੱਧ ਗਏ, ਆਪਣਾ ਰੇਟ ਉਹੀ ਰਹਿੰਦਾ ਹੈ।
ਹੂੰ।
ਜੇ ਸੱਤਰ ਰੁਪਏ ਰੇਟ ਆ ਜਾਂ ਪਝੱਤਰ ਰੁਪਏ ਰੇਟ ਆ ਤਾਂ ਉਹ ਪਝੱਤਰ ਹੀ ਰਹਿਣਾ, ਚਾਹੇ ਮਾਰਕੀਟ 'ਚ ਭਾਵੇਂ ਡੇਢ ਸੌ ਹੋ ਜਾਏ।
ਠੀਕ ਹੈ। ਠੀਕ।
ਚੁਰਾਨਵੇਂ ਛੇ ਸੌ ਬਾਹਠ ਉਣੰਜਾ ਸੱਤ ਸੌ ਇਕਤਾਲੀ, ਇੱਕ ਹੈਗਾ ਚੁਰਾਨਵੇਂ ਛੇ ਸੌ ਤੀਹ ਵੀਹ ਪੰਜ ਸੌ ਇਕਹੱਤਰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਹਰ ਵਾਰ ਕੁਝ ਨਾ ਕੁਝ ਨਵੀਂ ਸਟੋਰੀ, ਨਵੇਂ ਕਿਸਾਨ ਦਾ ਸੰਘਰਸ਼ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਨੇ ਆ। ਅੱਜ ਮੈਂ ਪੁੱਜਿਆ ਪਿੰਡ ਲਹਾਰ ਖੇੜਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਜਿਹੜੇ ਵੀਰ ਨਾਲ ਅੱਜ ਤੁਹਾਨੂੰ ਮੁਲਾ- ਮੁਲਾਕਾਤ ਕਰਵਾ ਰਹੇ ਹਾਂ, ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਸੰਘਰਸ਼ ਕਰਿਆ ਕਿ ਅੱਜ ਵੱਡੇ ਵੱਡੇ ਕਰੋੜਪਤੀਆਂ ਵਰਗੇ ਬਿਜ਼ਨਸ ਉਹਨਾਂ ਨੇ ਆਪਣੇ ਇੱਕ ਛੋਟੇ ਜਿਹੇ ਪਿੰਡ ਤੋਂ ਸ਼ੁਰੂ ਕਰ ਦਿੱਤੇ ਹਨ।
ਜਿਵੇਂ ਕਿ ਕਹਿੰਦੇ ਹੁੰਦੇ ਆ ਕਿ ਲੋੜ ਕਾਢ ਦੀ ਮਾਂ ਹੈ, ਪਰ ਇਹਨਾਂ ਨੇ ਉਹ ਖੇਤੀ ਦੇ ਵਿੱਚ ਉਹ ਕਾਢਾਂ ਕੱਢਤੀਆਂ ਜਿਹੜੀਆਂ ਕਿ ਹਰ ਇੱਕ ਕਿਸਾਨ ਨੂੰ ਜ਼ਰੂਰਤ ਹੁੰਦੀਆਂ ਹਨ। ਜਿੱਥੇ ਕਿ ਜਦੋਂ ਕਿ ਜਿਹੜਾ ਖੇਤੀ ਦਾ ਮੁੱਖ ਧੰਦਾ ਬੀਜ ਤੇ ਹੁੰਦਾ ਹੈ, ਤਾਂ ਬਾਈਆਂ ਨੇ ਜਿਹੜਾ ਕੀਤਾ ਕਿ ਆਪਣੇ ਵਾਸਤੇ ਤਾਂ ਬੀਜ ਤਿਆਰ ਕਰਨਾ ਸੀ, ਪਰ ਅੱਜ ਇਹ ਪੂਰੇ ਦੇਸ਼ ਵਾਸਤੇ ਬੀਜ ਤਿਆਰ ਕਰ ਰਹੇ ਹਨ। ਤੁਹਾਨੂੰ ਅੱਜ ਮਿਲਾਉਂਦੇ ਹਾਂ ਬਾਈ ਕੁਲਜੀਤ ਹੋਰਾਂ ਨਾਲ, ਜਿਨ੍ਹਾਂ ਦੇ ਆਪਾਂ ਫਾਰਮ ਤੇ ਅੱਜ ਪੁੱਜੇ ਹੋਏ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਕੋਲ ਤੁਸੀਂ ਪਹੁੰਚੇ ਅਤੇ ਫਾਰਮਰਾਂ ਨੂੰ ਇਹਦੇ ਬਾਰੇ ਆਪਾਂ ਕੁਝ ਦੱਸਾਂਗੇ ਅਤੇ ਉਹਨਾਂ ਦਾ ਵੀ ਕੁਝ ਆਪਣੇ ਨਾਲ ਆਉਣ ਜਾਣ ਬਣਦਾ ਹੈ, ਵਾਧਾ ਹੁੰਦਾ।
ਬਾਈ ਜੀ ਆਪ ਜੀ ਜੀ ਜੀ। ਹਾਂਜੀ ਹਾਂਜੀ।
ਮਿਲਣ ਗਿਲਣ ਨਾਲ ਹੀ ਹਰੇਕ ਇਨਸਾਨ ਦਾ ਇੱਕ ਦੂਜੇ ਨਾਲ ਵਾਧਾ ਹੁੰਦਾ ਹੈ।
ਜੀ ਬਾਈ ਜੀ,
ਤੁਸੀਂ ਪਹੁੰਚੇ, ਬਹੁਤ ਬਹੁਤ ਤੁਹਾਡਾ ਧੰਨਵਾਦ।
ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ ਆਪਦੇ ਕੀਮਤੀ ਸਮੇਂ ਚੋਂ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਤੁਹਾਡਾ ਪਿੰਡ ਬਿਲਕੁਲ ਸਰਹੱਦ ਤੇ ਆ ਨਾ, ਮਤਲਬ ਪੰਜਾਬ ਹਰਿਆਣੇ ਦੀ ਹੱਦ ਤੇ ਆ।
ਹਾਂਜੀ ਹਾਂਜੀ, ਬਾਰਡਰ 'ਤੇ ਆਪਣੇ ਖੇਤਾਂ ਦੇ ਨਾਲ ਹੀ ਬਾਰਡਰ ਆ ਜਾਂਦਾ ਹਰਿਆਣੇ ਦਾ।
ਹਾਂਜੀ, ਤੇ ਤੁਹਾਡੀ ਇਹ ਸੋਚ ਕਿਵੇਂ ਬਣੀ ਵੀ ਆਪਾਂ ਯਾਰ ਬੀਜਾਂ ਦਾ ਹੀ ਆਪ ਆਪਦਾ ਹੀ ਫਾਰਮ ਤਿਆਰ ਕਰਨਾ, ਵੀ ਜਿਹਦੇ 'ਚ ਬੀਜ ਹੀ ਪੈਦਾ ਕਰਨੇ ਆ?
ਇਹ ਅਸੀਂ ਨਾ ਖੇਤੀ ਸ਼ੁਰੂ ਤੋਂ ਬਚਪਨ ਤੋਂ ਹੀ ਸ਼ੌਂਕ ਸੀ ਖੇਤੀ ਦਾ ਬਹੁਤ ਜ਼ਿਆਦਾ।
ਜੀ ਜੀ।
ਸਾਡੇ ਬਜ਼ੁਰਗ ਤਾਂ ਆਏ ਨੇ ਪਾਕਿਸਤਾਨ ਚੋਂ, ਉੱਧਰ ਜ਼ਮੀਨਾਂ ਜ਼ਿਆਦਾ ਤਾਂ ਬਹੁਤ ਸੀ, ਪਰ ਇੱਥੇ ਆ ਕੇ ਬਹੁਤ ਜ਼ਿਆਦਾ ਕਟ ਕਾਟ ਲੱਗੀ ਜ਼ਮੀਨਾਂ ਦਾ।
ਜੀ।
ਮੰਨ ਲਓ ਦਿਹਾੜੀਆਂ ਵਾਲਾ ਕੰਮ ਹੀ ਕਰਨਾ ਪਿਆ ਸਾਰਾ ਇੱਥੇ ਆ ਕੇ।
ਠੀਕ ਹੈ।
ਹੌਲੀ ਹੌਲੀ ਸ਼ੌਂਕ ਨਾਲ ਲੱਗੇ ਰਹੇ, ਖੇਤੀ ਦਾ ਸ਼ੌਂਕ ਸੀ, ਖੇਤੀ ਕਰਦੇ ਕਰਦੇ ਇੱਧਰ ਨੂੰ ਤੁਰ ਪਏ, ਨਾਲ ਠੇਕੇ ਰੱਖ ਲਈ, ਠੇਕੇ ਦੇ ਬਜਾਈ ਉਹ ਜਿੰਨਾ ਕੁ ਹੋ ਸਕਿਆ ਵਧੀਆ ਕੰਮ ਕਰਨਾ।
ਹੂੰ ਹੂੰ।
ਅਤੇ ਬਸ ਐਵੇਂ ਕਰਦੇ ਕਰਦੇ ਆਪਣੇ ਕੰਬਾਈਨਾਂ ਲੈ ਲਈਆਂ। ਕੰਬਾਈਨਾਂ ਦੇ ਕਾਰਨ ਆਪਾਂ ਕੁਛ ਆਪਦੇ ਖੇਤ ਜਿਹੜਾ ਬੀਜ ਵਾਲੇ ਕੰਮ ਕਰਦੇ ਪਹਿਲਾਂ ਕੰਪਨੀਆਂ, ਉਹਨਾਂ ਨੂੰ ਆਪਾਂ ਬੀਜ ਤਿਆਰ ਕਰਕੇ ਦਿੰਦੇ ਸੀ।
ਠੀਕ ਹੈ। ਅੱਛਾ।
ਜਿਵੇਂ ਕਣਕ ਦਾ, ਝੋਨੇ ਦਾ ਪ ਤਿਆਰ ਕਰਨਾ ਅਤੇ ਉਹਨਾਂ ਨੂੰ ਚੁਕਾ ਦੇਣਾ।
ਹੂੰ ਹੂੰ।
ਫਿਰ ਇਹ ਮਨ 'ਚ ਹੋਇਆ ਵੀ ਜਦੋਂ ਉਹ ਉਹਨਾਂ ਨੂੰ ਆਪਾਂ ਚੁਕਾ ਰਹੇ ਹਾਂ ਅਤੇ ਆਪਾਂ ਆਪ ਹੀ ਕਿਉਂ ਨਾ ਇਹਨੂੰ ਕਰੀਏ।
ਵੀ ਆਪ ਹੀ ਤਿਆਰ ਕਰੀਏ ਖੁਦ। ਠੀਕ ਹੈ।
ਵੀ ਉਹ ਕੰਬਾਈਨਾਂ ਦਾ ਵੀ ਆਪਾਂ ਨੂੰ ਕਾਫੀ ਸਾਲ, ਪੰਜ ਸੱਤ ਸਾਲ ਐਵੇਂ ਦਿੰਦੇ ਰਹੇ ਬੀਜ।
ਹੂੰ।
ਹੌਲੀ ਹੌਲੀ ਫਿਰ ਮਨ 'ਚ ਆਇਆ ਵੀ ਅਤੇ ਆਪਣਾ ਵੀ ਸ਼ੁਰੂ ਕਰ ਲਿਆ ਆਪ ਹੀ।
ਠੀਕ ਹੈ। ਕਿਵੇਂ ਤੁਸੀਂ ਮਤਲਬ ਇਹ ਆਪਦੇ ਫਾਰਮ ਤੇ ਸਾਰਾ ਤਿਆਰ ਕਰਦੇ ਹੋ ਜਾਂ ਅੱਗੇ ਕਿਸਾਨਾਂ ਤੋਂ ਵੀ ਤਿਆਰ ਕਰਵਾਉਂਦੇ ਹੋ?
ਨਹੀਂ, ਲਗਭਗ ਝੋਨਾ ਤਾਂ ਸਾਰਾ ਹੀ ਆਪਣੇ ਖੇਤ ਹੁੰਦਾ। ਆਪਾਂ ਠੇਕੇ ਰੱਖੀ ਦੀ ਜ਼ਮੀਨ ਉਨੀ ਜ਼ਿਆਦਾ, ਜਿੰਨੀ ਆਪਾਂ ਨੂੰ ਲੋੜ ਆ ਪ੍ਰੋਡਕਸ਼ਨ ਦੀ, ਉਨਾ ਏਰੀਆ ਠੇਕੇ ਵੱਧ ਲੈ ਲਈਦਾ।
ਠੀਕ ਹੈ ਜੀ।
ਆਪਦੀ ਮਰਜ਼ੀ ਨਾਲ ਤਿਆਰ ਕਰਨਾ, ਆਪਦੀ ਮਰਜ਼ੀ ਨਾਲ ਹੀ ਉਹਨੂੰ ਟਾਈਮ ਤੋਂ ਟਾਈਮ ਵੱਢਣਾ, ਛੰਟਾਈ ਕਰਨੀ ਹੁੰਦੀ ਤਿੰਨ ਤਿੰਨ ਵਾਰ।
ਹੂੰ।
ਉਵੇਂ ਹਰੇਕ ਖੇਤਾਂ ਵਿੱਚ ਛ ਛੰਟਾਈ ਨਹੀਂ ਹੁੰਦੀ।
ਠੀਕ ਹੈ।
ਆਫ ਟਾਈਪ ਬੂਟੇ ਆ ਜਿਹੜੇ ਝੋਨੇ ਦੇ, ਇਹ ਤਿੰਨ ਵਾਰ ਕੱਢਣੇ ਪੈਂਦੇ ਆ।
ਠੀਕ ਹੈ। ਤੇ ਜਿਹੜਾ ਆਪਣਾ ਵੈਰਾਈਟੀ ਕਿਹੜੀ ਕਿਹੜੀ ਆ ਆਪਣੇ ਕੋਲੇ, ਮਤਲਬ ਝੋਨੇ ਦੀ ਲਾ ਲਓ ਜਾਂ ਕਣਕ ਦੀ ਲਾ ਲਈਏ?
ਵਰਾਇਟੀ ਆਪਾਂ ਲਗਭਗ ਜਿਹੜੀਆਂ ਵੀ ਅੱਜ ਨਵੇਂ ਆ ਯੂਨੀਵਰਸਿਟੀ ਵੱਲੋਂ ਲਾਂਚ ਹੁੰਦੀਆਂ ਨੇ, ਹਰੇਕ ਵਰਾਇਟੀ ਆਪਾਂ ਰੱਖਦੇ ਹਾਂ।
ਠੀਕ ਹੈ।
ਅਤੇ ਇਹਦੇ ਐਮ ਓ you sign ਹੁੰਦੇ ਨੇ, ਬਰੀਡਰ ਸੀਡ ਲਿਆਈਦਾ, ਉਹ ਬਰੀਡਰ ਸੀਡ ਨੂੰ ਆਪਾਂ ਤਿਆਰ ਕਰਦੇ ਹਾਂ, ਫਿਰ ਇਹ ਫਾਊਂਡੇਸ਼ਨ 'ਚ ਕਨਵਰਟ ਹੁੰਦਾ ਅਤੇ ਫਾਊਂਡੇਸ਼ਨ ਤੋਂ ਬਾਅਦ ਇਹ ਸਰਟੀਫਾਈਡ ਹੋ ਜਾਂਦਾ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ।
ਤੁਸੀਂ ਆਪਦੇ ਲੇਬਲ ਤੇ ਦੇ ਰਹੇ ਹੋ? ਤੁਹਾਡੇ ਲੇਬਲ ਦਾ ਨਾਂ ਬੀਬੀ
ਬੀ ਬੀ ਸੀ ਦੇ ਨਾਮ 'ਤੇ ਆਪਣੀ ਜਿਹੜੀ ਫੁੱਲ ਫੋਰਮ ਬਾਬਾ ਬਿਧੀ ਚੰਦ ਬਣਦੀ ਆ, ਪਰ ਆਪਣਾ ਬੀ ਬੀ ਸੀ ਦੇ ਨਾਂ 'ਤੇ ਇਹਨੂੰ ਆਪਾਂ ਪੈਕਿੰਗ ਕਰ ਰਹੇ ਹਾਂ ਜੀ।
ਠੀਕ ਹੈ। ਤੇ ਇਹਦੀ ਛਾਂਟਾ ਛਟਾਈ ਦਾ ਜਿਵੇਂ ਇਹਦੀ ਮਤਲਬ ਕਿੱਥੋਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸਾਡਾ ਬੀਜ ਆ ਉਹ ਸਭ ਵਧੀਆ ਹੀ ਹੈ? ਮਤਲਬ ਜਿਵੇਂ ਅੱਜ ਕੱਲ੍ਹ ਕਿਸਾਨਾਂ ਨਾਲ ਜ਼ਿਆਦਾਤਰ ਇਹੀ ਕੁਛ ਹੁੰਦਾ, ਕਿਉਂਕਿ ਹੁਣ ਵੀ ਆਹੀ ਕੁਛ ਚੱਲ ਰਿਹਾ, ਕਿਸੇ ਨੇ ਬਹੁਤ ਵਧੀਆ ਨਾਮੀ ਕੰਪਨੀ ਦੀ ਕਿਸੇ ਨੇ ਮੱਕੀ ਬੀਜ ਲਈ ਪਰ ਉਹਨੂੰ ਛੱਲੀਆਂ ਨਹੀਂ ਲੱਗੀਆਂ, ਕਿ ਝੋਨਾ ਪਾਲਦਾ ਜਦੋਂ ਨੂੰ ਚਾਰ ਪੰਜ ਮਹੀਨਿਆਂ ਬਾਅਦ ਫਸਲ ਲੈਣ ਦਾ ਟਾਈਮ ਆਉਂਦਾ, ਉਹ ਦਿਨ ਉਹਦਾ ਰਿਜ਼ਲਟ ਜ਼ੀਰੋ ਹੁੰਦਾ।
ਹਾਂਜੀ ਹਾਂਜੀ। ਇਹਦੇ 'ਚ ਨਾ ਜ਼ਿਆਦਾਤਰ ਕੀ ਹੁੰਦਾ ਵੀ ਆਮ ਆਪਾਂ ਦੇਖ ਲੈਂਦੇ ਹਾਂ ਵੀ ਪੈਕਟ ਬੰਨ੍ਹਤਾ ਜਾਂ ਥੈਲੇ ਦੇ ਵਿੱਚ ਪਾਤਾ, ਸੋਹਣੇ ਥੈਲੇ 'ਚ ਪਾਤਾ ਅਤੇ ਬੀਜ ਨਵਾਂ ਹੋ ਗਿਆ।
ਹੂੰ ਹੂੰ ਹੂੰ
ਉਹਦੇ ਨਾਲ ਬੀਜ ਨਵਾਂ ਨਹੀਂ ਹੁੰਦਾ।
ਠੀਕ ਹੈ।
ਨਵਾਂ ਬੀਜ ਹੋਊਗਾ, ਆਪਾਂ ਬੀਜ ਯੂਨੀਵਰਸਿਟੀਆਂ ਨਿਊਕਲੀਅਸ ਸੀਡ ਤਿਆਰ ਕਰਦੀਆਂ।
ਠੀਕ ਹੈ।
ਨਿਊਕਲੀਅਸ ਸੀਡ ਤੋਂ ਨਵੀਂ ਰਿਸਰਚ ਹੋ ਗਈ, ਨਿਊਕਲੀਅਸ ਸੀਡ ਹੋ ਬਣ ਗਿਆ। ਬਣਨ ਤੋਂ ਪਹਿਲਾਂ ਉਹਨੂੰ ਬੜਾ ਬੜਾ ਲੰਮਾ ਟਾਈਮ ਰਿਸਰਚ ਹੁੰਦੀ ਰਹਿੰਦੀ ਆ, ਫਿਰ ਉਹ ਬਣਦਾ ਬਰੀਡਰ ਸੀਡ।
ਠੀਕ ਹੈ ਜੀ। ਹੂੰ ਹੂੰ
ਜਦੋਂ ਬਰੀਡਰ ਸੀਡ ਬਣ ਗਿਆ, ਉਹ ਆਪਾਂ ਆਪਣੇ ਲਾਇਸੈਂਸ ਦੇ ਉੱਤੇ ਆਪਾਂ ਨੂੰ ਬੀਜ ਮਿਲ ਜਾਂਦਾ ਕਿਸੇ ਵੈਰਾਈਟੀ ਦਾ ਕੁਆਂਟਲ, ਕਿਸੇ ਦਾ ਦਸ ਕਿੱਲੋ, ਕਿਸੇ ਦਾ ਵੀਹ ਕਿੱਲੋ। ਇਹ ਮਹਿੰਗੇ ਬੜੇ ਹੁੰਦੇ ਨੇ, ਵੀਹ ਵੀਹ ਕਿੱਲੋ ਬੀਜ, ਦਸ ਦਸ ਕਿੱਲੋ ਬੀਜ ਇਸ ਤਰ੍ਹਾਂ ਮਿਲਦਾ, ਢਾਈ ਢਾਈ ਤਿੰਨ ਤਿੰਨ ਲੱਖ ਦਾ ਐਮ ਓ you sign ਹੁੰਦੇ ਆ।
ਹੂੰ ਠੀਕ ਹੈ।
ਕੋਈ ਪੰਜ ਸਾਲ ਦੀ ਵੈਲਿਡਿਟੀ ਹੁੰਦੀ ਕਿਸੇ ਦੀ, ਕਿਸੇ ਤਿੰਨ ਸਾਲ ਦੀ ਹੁੰਦੀ।
ਹੂੰ ਹੂੰ
ਐਮ ਓ you sign 'ਤੇ ਆਪਾਂ ਨੂੰ ਬੀਜ ਮਿਲ ਗਿਆ, ਆਪਾਂ ਉਹ ਬਰੀਡਰ ਬੀਜ ਲਿਆਏ, ਬਰੀਡਰ ਨੂੰ ਆਪਾਂ ਖੇਤ ਬਿਜਾਈ ਕੀਤਾ। ਬਿਜਾਈ ਕਰਨ ਤੋਂ ਬਾਅਦ ਆਪਾਂ ਉਹਨੂੰ ਸਿੰਟਾਈ ਨੂੰ ਕਰਕੇ ਦੋ ਤੋਂ ਤਿੰਨ ਤਿੰਨ ਵਾਰ ਹੁੰਦੀ ਹੈ। ਬਰੀਡਰ ਸੀਡ ਦੇ ਵਿੱਚ ਜਿਹੜੀ ਵੈਰਾਈਟੀਆਂ ਨੂੰ ਪਿਉਂਦ ਕਰਕੇ ਤਿਆਰ ਕੀਤਾ ਜਾਂਦਾ, ਉਹ ਉਹਨਾਂ ਦਾ ਕ੍ਰੈਡਿਟ ਵਿੱਚ ਆ ਜਾਂਦਾ।
ਠੀਕ ਹੈ।
ਆਪਾਂ ਜਿਹੜੀ ਬੀਜੀ ਆ ਉਹਨੂੰ ਵਿੱਚ ਮਿਲਾਵਟ ਬਹੁਤ ਬਹੁਤ ਬਣ ਜਾਂਦੀ ਆਟੋਮੈਟਿਕ। ਉਹਨੂੰ ਫਿਰ ਆਪਣੇ ਖੇਤਾਂ 'ਚ ਤਿਆਰ ਕਰਕੇ ਫਿਰ ਉਹਨੂੰ ਫਾਊਂਡੇਸ਼ਨ ਤੋਂ ਸਰਟੀਫਿਕੇਟ ਤਿਆਰ ਹੁੰਦਾ।
ਠੀਕ ਹੈ।
ਜਿਵੇਂ ਆਪਾਂ ਕੁਆਂਟਲ ਬੀਜ ਲਏ ਬਰੀਡਰ, ਉਹਦੇ ਤੋਂ ਆਪਾਂ ਫਾਊਂਡੇਸ਼ਨ ਬਣਾਇਆ, ਫਾਊਂਡੇਸ਼ਨ ਨੂੰ ਫਿਰ ਅਗਲੇ ਸਾਲ ਆਪਾਂ ਬਿਜਾਈ ਕਰਨੀ ਆ।
ਹੂੰ ਹੂੰ
ਬੀਜ ਦਾ ਪ੍ਰੋਸੈਸ ਆ ਲੰਮਾ।
ਠੀਕ ਹੈ।
ਜ਼ਿਆਦਾਤਰ ਕੀ ਕਰਦੇ ਨੇ ਕੰਪਨੀਆਂ, ਇਹ ਹੁੰਦਾ ਵੀ ਮਾਲ ਮਾਰਕੀਟ ਦੇ ਵਿੱਚੋਂ ਲਿਆ, ਮਸ਼ੀਨ 'ਚੋਂ ਗ੍ਰੇਡਰ 'ਚੋਂ ਟਪਾਤਾ, ਸਫਾਈ ਹੋ ਗਈ ਅਤੇ ਆਪਾਂ ਪੈਕ ਕਰਤਾ,
ਹਾਂ, ਜਿਵੇਂ ਆਮ ਤੌਰ ਤੇ ਆਪਾਂ ਕਣਕ ਵੇਲੇ ਵੀ ਦੇਖਦੇ ਹਾਂ, ਅਗਲਾ ਕਹਿੰਦਾ ਯਾਰ ਫਲਾਨਿਆਂ ਦੇ ਮਸ਼ੀਨ ਲੱਗੀ ਆ, ਉੱਥੋਂ ਸਫਾਈ ਕਰਾ ਲਿਆਓ।
ਹਾਂ ਪੈਕਿੰਗ ਹੋ ਗਈ। ਹੁਣ ਹਾਂ ਸਫਾਈ ਕਰਾ ਲਓ ਅਤੇ ਹੋ ਗਿਆ।
ਹਾਂ।
ਸਫਾਈ ਕਰਾਉਣ ਨਾਲ ਬੀਜ ਨਹੀਂ ਬਣਦਾ। ਸਫਾਈ ਕਰਨ ਨਾਲ ਤਾਂ ਛੋਟਾ ਦਾਣਾ, ਕੱਟਿਆ ਦਾਣਾ ਅਤੇ ਬਰੀਕ ਦਾਣੇ ਅਲੱਗ ਹੋਣਗੇ।
ਹੂੰ ਠੀਕ ਹੈ।
ਪਰ ਜਿਹੜਾ ਉਹਦਾ ਜਵਾਨ ਹੈ, ਜਵਾਨ ਬੀਜ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਰੀਡਰ ਸੀਡ ਨਿਊਕਲੀਅਸ ਤੋਂ ਬਣਿਆ, ਉਹ ਪਹਿਲਾ ਸੀਡ ਹੈ, ਮੁੱਢਲਾ ਸੀਡ।
ਹੂੰ
ਉਹ ਹੁਣ ਆਪਾਂ ਤੁਸੀਂ ਵੇਖੋ ਵੀ ਇੱਕ ਕੁਆਂਟਲ ਬੀਜ ਲਿਆਂਦਾ, ਆਪਾਂ ਵੱਧ ਤੋਂ ਵੱਧ ਦੋ ਕਿੱਲਿਆਂ 'ਚ ਬੀਜ ਦਿਆਂਗੇ।
ਸਹੀ ਹੈ।
ਹੁਣ ਦੋ ਕਿੱਲਿਆਂ ਦੇ ਵਿੱਚੋਂ ਆਪਾਂ ਪਚਵੰਜਾ ਤੋਂ ਸੱਠ ਮਣ ਦੀ ਐਵਰੇਜ ਪਾ ਲਈ ਕਣਕ ਦੀ।
ਹੂੰ ਹੂੰ
ਹੁਣ ਆਪਾਂ ਸੌ ਮਣ ਬੀਜ ਹੋ ਗਿਆ ਦੋ ਕਿੱਲਿਆਂ ਦਾ ਤਿਆਰ, ਉਹ ਆਪਾਂ ਘਰੇ ਰੱਖ ਲਿਆ।
ਠੀਕ ਹੈ।
ਬੀਜ ਬਣਾਉਣ ਦਾ ਤਰੀਕਾ ਜਿਹੜਾ ਇਸ ਤਰੀਕੇ ਵੀ ਬਰੀਡਰ ਤਾਂ ਆਪਾਂ ਲਿਆਏ ਤੇ ਇੱਕ ਛੇ ਮਹੀਨੇ ਆਪਣੇ ਲੱਗ ਗਏ ਬੀਜਣ 'ਤੇ, ਛੇ ਮਹੀਨੇ ਬਾਅਦ ਤਿਆਰ ਹੋਇਆ ਤੇ ਉਹਨੂੰ ਪ੍ਰੋਡਕਸ਼ਨ ਜਿਹੜੀ ਹੋਈ ਆਪਾਂ ਚੱਕ ਕੇ ਅੰਦਰ ਰੱਖਤੀ।
ਹੂੰ ਹੂੰ ਠੀਕ ਹੈ।
ਫਿਰ ਉਹ ਆਪਣੀ ਟੈਸਟਿੰਗ ਹੁੰਦੀ ਆ, ਡਿਪਾਰਟਮੈਂਟ ਜਿਹੜਾ ਖੇਤੀਬਾੜੀ ਡਿਪਾਰਟਮੈਂਟ ਉਹਨਾਂ ਦੇ ਥਰੂ ਜਾ ਕੇ ਆਪਣੀ ਸੈਂਪਲਿੰਗ ਹੁੰਦੀ ਆ।
ਹੂੰ
ਫਿਰ ਆਪਾਂ ਉਹਨੂੰ ਬਰੀਡਰ ਸੀਡ ਜਿਹੜਾ ਸੌ ਮਣ ਹੋਇਆ ਤਿਆਰ, ਚਾਲੀ ਕੁਇੰਟਲ ਦੋ ਕਿੱਲਿਆਂ ਚੋਂ, ਉਹ ਇੱਕ ਸਾਲ ਆਪਣੇ ਘਰੇ ਰਹਿ ਗਿਆ।
ਹੂੰ
ਅਗਲੇ ਸਾਲ ਉਹ ਸੌ ਚਾਲੀ ਕੁਇੰਟਲ ਵੀ ਆਪਾਂ ਫਰ ਫਾਰਮਰ ਦੇ ਖੇਤ ਬੀਜਤਾ ਜਾਂ ਆਪਾਂ ਆਪਦੇ ਖੇਤ ਬੀਜਤਾ।
ਆਪਦੇ ਬੀਜ ਲਿਆ, ਠੀਕ ਹੈ।
ਇੱਕ ਸਾਲ ਦਾ ਬਰੀਡਰ ਲਿਆਂਦਾ, ਦੂਜੇ ਸਾਲ ਉਹ ਫਾਊਂਡੇਸ਼ਨ ਬਣਿਆ।
ਹੂੰ
ਫਾਊਂਡੇਸ਼ਨ ਨੂੰ ਆਪਾਂ ਫਾਰਮਰ ਦੇ ਖੇਤ ਬੀਜਤਾ, ਦੋ ਸਾਲ ਲੱਗ ਗਏ।
ਹੂੰ।
ਤੀਜੇ ਸਾਲ ਜਾ ਕੇ ਆਪਾਂ ਸਰਟੀਫਾਈਡ, ਜਦੋਂ ਫਾਊਂਡੇਸ਼ਨ ਆਪਾਂ ਚਾਲੀ ਕੁਆਂਟਲ ਨੂੰ ਬੀਜਾਂਗੇ, ਤੁਸੀਂ ਮੰਨ ਕੇ ਚੱਲੋ ਅੱਸੀ ਜਾਂ ਪਚਾਸੀ ਕਿੱਲੇ, ਇਹ ਤੋਂ ਬਾਅਦ ਤਾਂ ਬੀਜਣਾ ਨਹੀਂ ਗਾ।
ਹੂੰ। ਠੀਕ ਹੈ। ਨਹੀਂ।
ਉਹ ਪਚਾਸੀ ਕਿੱਲੇ ਆਪਾਂ ਫਿਰ ਲੈ ਕੇ ਰੱਖ ਲਏ,
ਹੂੰ ਹੂੰ।
ਤੀਜੇ ਸਾਲ ਜਾ ਕੇ ਉਹਨਾਂ ਸੇਲ ਹੋਣਾ ਹੁੰਦਾ।
ਠੀਕ ਹੈ।
ਫਿਰ ਜ਼ਿਆਦਾਤਰ ਕੰਪਨੀਆਂ ਕਰਦੀਆਂ ਵੀ ਇੰਨਾ ਲੰਮਾ ਸੰਘਰਸ਼ ਆ, ਉਹ ਕਹਿੰਦੇ ਆ ਵੀ ਰੇਟ ਤਾਂ ਇੱਕੋ ਹੀ ਆ, ਚਲੋ ਜਿਹੜਾ ਆਇਆ ਫੜਿਆ, ਪੈਕਿੰਗ ਕੀਤੀ ਤੇ ਆਪਾਂ ਮੰਡੀ 'ਚ ਸੇਲ ਕਰਤਾ, ਪੈਕਿੰਗ ਕਰਤੀ ਤੇ ਦੁਕਾਨਾਂ 'ਤੇ ਭੇਜ ਦਿੱਤੇ।
ਹੂੰ। ਮੰਡੀ 'ਚ। ਹੂੰ।
ਸਾਨੂੰ ਇਹ ਹੁੰਦਾ ਵੀ ਆਪਾਂ ਫਾਰਮਰਾਂ ਨੂੰ ਜਿਹੜੀ ਚੀਜ਼ ਦੇਣੀ ਆ ਉਹ ਆਪਾਂ ਵਧੀਆ ਦਈਏ, ਤੇ ਇਸ ਤਰੀਕੇ ਆਪਾਂ ਬੀਜ ਤਿਆਰ ਕਰਦੇ ਹਾਂ। ਜਿਹੜਾ ਬੀਜ ਸਰਟੀਫਾਈਡ ਹੁੰਦਾ ਹੈ ਤਾਂ ਤੀਜੇ ਸਾਲ ਜਾ ਕੇ ਹੁੰਦਾ।
ਹੂੰ।
ਤਿੰਨ ਸਾਲ ਆਪਾਂ ਨੂੰ ਪ੍ਰੋਡਕਸ਼ਨ ਕਰਕੇ ਆਪਾਂ ਘਰ ਰੱਖ ਲੈਣਾ, ਤੀਜੇ ਸਾਲ ਸੇਲ ਹੋਣਾ ਉਹਨੇ ਜਾ ਕੇ।
ਜਿਵੇਂ ਹੁਣ ਕਣਕ ਜਾਂ ਝੋਨੇ ਦੇ ਬੀਜ ਆਪਾਂ ਮਤਲਬ ਤਿਆਰ ਕਰਦੇ ਹਾਂ, ਵੈਰਾਈਟੀ ਦੇ ਹਿਸਾਬ ਨਾਲ ਤੁਸੀਂ ਉਹਦੀ ਕਟਾਈ ਛਟਾਈ ਵੀ ਵੱਖਰੀ ਕਰਦੇ ਹੋ ਕਿ ਇੱਕੇ ਮਸ਼ੀਨ ਨਾਲ ਹੀ ਮਤਲਬ ਵਾਹਣ ਤੋਂ ਵਾਹਣ ਵੱਢ ਦਿੰਦੇ ਹੋ ਜਿਵੇਂ?
ਹਾਂਜੀ। ਨਹੀਂ, ਆਪਣੇ ਕੋਲ ਨਾ ਇਹ ਮਸ਼ੀਨਾਂ ਜਿਵੇਂ ਜਿਵੇਂ ਆਪਾਂ ਏਰੀਆ ਵੱਧਦਾ, ਪਹਿਲਾਂ ਆਪਣੇ ਕੋਲ ਇੱਕ ਹੁੰਦੀ ਸੀ, ਫਿਰ ਦੋ ਕੀਤੀਆਂ, ਹੁਣ ਆਪਣੇ ਕੋਲ ਤਿੰਨ ਕੰਬਾਈਨਾਂ ਨੇ।
ਠੀਕ ਹੈ। ਠੀਕ ਹੈ।
ਜਿਹੜੀ ਕੰਬਾਈਨ ਜਿਹੜੀ ਵੈਰਾਈਟੀ ਨੂੰ ਲੱਗ ਜਾਂਦੀ ਆ, ਉਹ ਉਸੇ ਵੈਰਾਈਟੀ ਨੂੰ ਵੱਢਣਾ। ਇੱਥੋਂ ਆਪਾਂ ਕੋਈ ਪੰਜ ਕਿਲੋਮੀਟਰ, ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਫਾਰਮਰ ਜਿਹੜੇ ਨੇੜੇ ਨੇੜੇ ਜਿੱਥੋਂ ਤੱਕ ਆਪਣੀ ਪਹੁੰਚ ਆ, ਦਸ ਤੋਂ ਪੰਦਰਾਂ ਕਿਲੋਮੀਟਰ ਦੇ ਅੰਦਰ ਬਾਹਰ ਆਪਾਂ ਬਿਜਾਉਣੇ ਆ।
ਹੂੰ ਹੂੰ। ਠੀਕ ਹੈ।
ਉੱਥੇ ਆਪਣੀ ਉਹੀ ਮਸ਼ੀਨ ਉਹੀ ਵੈਰਾਈਟੀ ਵੱਢਣ ਜਾਊ। ਕਈ ਫਾਰਮਰਾਂ ਦੇ ਹੁੰਦਾ ਵੀ ਇੱਕ ਫਾਰਮਰ ਨੇ ਤਿੰਨ ਵੈਰਾਈਟੀਆਂ ਬੀਜ ਲਈਆਂ, ਜਿਵੇਂ ਉਨੱਤੀ ਸਤਾਹਠ ਬੀਜ ਲਈ ਜਾਂ ਅੱਠ ਸੌ ਛੱਬੀ ਬੀਜ ਲਈ, ਅਠਾਈ ਇਕਵੰਜਾ ਬੀਜ ਲਈ।
ਹੂੰ ਹੂੰ।
ਹੁਣ ਪਛੇਤੀ ਅਠਾਈ ਇਕਵੰਜਾ ਉਹਨੂੰ ਬੀਜਣੀ ਪੈਣੀ,
ਹੂੰ ਹੂੰ।
ਉਹਦੇ 'ਚ ਹਰ ਟਾਈਮ ਸਮੇਂ ਦੇ ਵਿੱਚ ਇੱਕੋ ਦਮ ਤਾਂ ਬਿਜਾਈ ਨਹੀਂ ਹੁੰਦੀ।
ਹੂੰ।
ਜਿਹੜੀ ਅਠਾਈ ਇਕਵੰਜਾ ਉਹਨੇ ਲੇਟ ਪੱਕਣਾ, ਜਿਹੜੀ ਅਗੇਤੀ ਅੱਠ ਸੌ ਛੱਬੀ ਉਹਨੇ ਪਹਿਲਾਂ ਪੱਕਣਾ।
ਹੂੰ।
ਉਹ ਫਿਰ ਪਹਿਲਾਂ ਜਿਹੜੀ ਵੈਰਾਈਟੀ ਆ ਉਹ ਕੰਬਾਈਨ ਉਹ ਵੱਢਣ ਜਾਊਗੀ, ਦੂਜੀ ਵਾਰ ਫਿਰ ਜਦੋਂ ਦੂਜੀ ਪੱਕੂਗੀ ਉਹ ਵੱਢਣ ਜਾਊਗੀ। ਮਸ਼ੀਨਾਂ ਅਲੱਗ-ਅਲੱਗ ਨਹੀਂ ਜਾਣਾ।
ਠੀਕ ਹੈ ਜੀ।
ਜੇ ਆਪਾਂ ਨੂੰ ਉਸ ਵੈਰਾਈਟੀ ਨੂੰ ਦੁਬਾਰਾ ਉਸੇ ਕੰਬਾਈਨ ਨਾਲ ਹੋਰ ਵੈਰਾਈਟੀ ਵੱਢਣੀ ਆ ਤੇ ਫਿਰ ਉਹਦੀ ਸਫਾਈ ਹੁੰਦੀ ਹੈ, ਇੱਕ ਦਿਨ ਪੂਰਾ ਖਾ ਜਾਂਦੀ ਹੈ। ਜਿਵੇਂ ਆਪਣੇ ਕੰਪਰੈਸ਼ਰ ਹੁੰਦੇ ਨੇ ਸੜਕਾਂ 'ਤੇ ਬਜਰੀ ਵਾਲੇ ਪਾਉਣ ਤੋਂ ਪਹਿਲਾਂ ਉਹਨੂੰ ਉਡਾਉਂਦੇ ਆ ਘੱਟੇ ਨੂੰ, ਵੱਡੇ ਕੰਪਰੈਸ਼ਰ, ਉਹ ਕੰਪਰੈਸ਼ਰ ਆ, ਫਿਰ ਉਹ ਟਰੈਕਟਰ ਮਗਰ ਪਾ ਕੇ ਲੈ ਜੀਦਾ, ਉਹ ਉੱਥੇ ਜਾ ਕੇ ਕੰਬਾਈਨ ਨੂੰ ਸਫਾਈ ਕਰੀਦੀ ਆ, ਵਰਮ ਕੱਢੀਦੇ ਆ, ਅਗਲਾ ਫਰੰਟ ਓਗਰ ਆ, ਇਹ ਸਾਰਾ ਖੋਲ੍ਹਣਾ ਪੈਂਦਾ।
ਹੂੰ। ਹਾਂ ਹਾਂ।
ਇਹਨਾਂ 'ਚ ਦਾਣੇ ਹੁੰਦੇ ਬਹੁਤ ਜ਼ਿਆਦਾ।
ਮਤਲਬ ਤੁਸੀਂ ਆਪਦੇ ਤਰਫ ਤੋਂ ਇੱਕ ਪਰਸੈਂਟ ਕੀ ਅੱਧਾ ਪਰਸੈਂਟ ਵੀ ਚਾਂਸ ਨਹੀਂ ਰੱਖਦੇ ਵੀ ਕੋਈ ਬੀ ਨਾਲ ਬੀ ਰਲੇ, ਹਨਾ?
ਹਾਂਜੀ ਹਾਂਜੀ ਹਾਂਜੀ। ਕੋਸ਼ਿਸ਼ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਹੂੰ।
ਆਪਣੇ ਜਿਹੜੀ ਬੋਰੀ ਆ, ਆਮ ਤੌਰ 'ਤੇ ਕਿ ਬੋਰੀ ਪੁਰਾਣੀ ਲੱਗਦੀ ਆ, ਆਪਾਂ ਬਿਲਕੁਲ ਨਵੀਂ ਫਰੈਸ਼ ਗੱਠ ਲਿਆ ਕੇ ਉਹਦੇ 'ਚ ਬੀਜ ਕਣਕ ਦਾ ਪਾਉਣੇ ਆ।
ਠੀਕ ਹੈ। ਹੂੰ।
ਕਣਕ ਦੇ ਬੀਜ ਤੋਂ ਬਾਅਦ ਬੋਰੀ ਪੁੱਠੀ ਹੋ ਕੇ ਸਾਫ਼ ਹੁੰਦੀ ਆ, ਫਿਰ ਉਸ ਤੋਂ ਬਾਅਦ ਝੋਨੇ ਦਾ ਬੀਜ ਪੈਂਦਾ। ਝੋਨੇ ਦੇ ਬੀਜ ਤੋਂ ਬਾਅਦ ਉਸ ਦਾ ਉਹ ਸੇਲ ਕਰਦੇ ਆ।
ਠੀਕ ਹੈ।
ਇੱਕ ਵਾਰ ਕਣਕ ਪੈਂਦੀ, ਇੱਕ ਵਾਰ ਝੋਨਾ ਪੈਂਦਾ।
ਠੀਕ ਹੈ।
ਪੁਰਾਣੀ ਬੋਰੀ ਨੂੰ ਜ਼ਿਆਦਾ ਨਹੀਂ ਵਰਤਦੇ।
ਤੇ ਜਿਹੜਾ ਆਪਾਂ ਇਲਾਕੇ ਦੇ ਵਿੱਚ ਆਪਣੇ ਫਾਰਮਰਾਂ ਤੋਂ, ਹੋਰਾਂ ਤੋਂ ਆਪਾਂ ਮਤਲਬ ਬੀਜ ਤਿਆਰ ਕਰਵਾਉਂਦੇ ਹਾਂ, ਉਹਨਾਂ ਦਾ ਵਧੀਆ ਸਹਿਯੋਗ ਮਿਲਦਾ?
ਬਹੁਤ ਵਧੀਆ।
ਮਤਲਬ ਕੋਈ ਇੱਦਾਂ ਦਾ ਜਾਂ ਕੋਈ ਸਪਰੇਅ ਵਗੈਰਾ ਉਹਨੇ ਆਪਦੀ ਮਰਜ਼ੀ ਨਾਲ ਕਰਤੀ ਜਾਂ ਇਸ ਤਰ੍ਹਾਂ ਦਾ ਕੁਛ ਨਹੀਂ?
ਨਹੀਂ, ਉਹ ਜ਼ਿਆਦਾਤਰ ਤਾਂ ਆਪਾਂ ਝੋਨੇ ਦੇ ਵਿੱਚ ਇਹ ਪ੍ਰੋਬਲਮਾਂ ਹੁੰਦੀਆਂ ਨੇ, ਉਹ ਆਪਾਂ ਆਪਦੇ ਖੇਤ ਤਿਆਰ ਕਰਦੇ ਹਾਂ।
ਹੂੰ।
ਪਰ ਕਣਕ ਵੀ ਜਿਹੜੇ ਆਪਣੇ ਫਾਰਮਰ ਵਧੀਆ ਖੇਤੀ ਕਰਦੇ ਨੇ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਉਹਨੂੰ ਫਾਰਮਰ ਨੂੰ ਇੱਕ ਤਾਂ ਦਿੱਕਤ ਨਹੀਂ ਆਉਣ ਦਿੰਦੇ। ਜਿਵੇਂ ਆਪਣੀ ਕੰਬਾਈਨ ਨੇ ਕੱਟਤਾ, ਉਵੇਂ ਹੀ ਆਪਾਂ ਉਹਦਾ ਫਰਸ਼ੀ ਕੰਡਾ ਕਰਕੇ ਲਾਹ ਲੈਣਾ।
ਹੂੰ। ਠੀਕ ਹੈ।
ਉਹਨੂੰ ਫਾਰਮਰ ਨੂੰ ਨਾ ਪੱਖਾ ਲਾਉਣ ਦੀ ਲੋੜ ਹੈ, ਨਾ ਬੋਰੀ ਤੇ ਲਾਉਣ ਦੀ ਲੋੜ ਹੈ, ਬਸ ਉਹਨੇ ਫਰਸ਼ੀ ਕੰਡਾ ਕਰਕੇ ਆਪਾਂ ਲਵਾ ਲੈਣੀ ਹੈ।
ਹੂੰ।
ਇੱਕ ਆਪਾਂ ਫਾਰਮਰ ਨੂੰ ਕ- ਕੁਆਂਟਲ ਦੇ ਪੰਜਾਹ ਰੁਪਏ ਬੋਨਸ ਦਿੰਦੇ ਹਾਂ ਵੱਖਰਾ,
ਠੀਕ ਹੈ, ਮਤਲਬ ਜਿਹੜਾ ਮਾਰਕੀਟ ਰੇਟ ਆ ਉਹ ਤੋਂ ਵੱਖਰਾ।
ਉਹਦੇ ਨਾਲੋਂ ਪੰਜਾਹ ਰੁਪਏ ਆਪਣੇ ਐਕਸਟਰਾ ਹੁੰਦੇ ਨੇ। ਤੇ ਉਹ ਫਾਰਮਰ ਨੂੰ ਫਿਰ ਪਤਾ ਹੁੰਦਾ ਵੀ ਬੀਜ ਵਾਸਤੇ ਉਹ ਵੀ ਅੱਗੋਂ ਫਾਰਮਰ ਨੇ, ਉਹ ਧਿਆਨ ਹੀ ਕਰਦੇ, ਵਧੀਆ ਧਿਆਨ ਨਾਲ ਕੰਮ ਕਰਦੇ।
ਠੀਕ ਹੈ, ਇਹ ਵੀ ਬਹੁਤ ਵੱਡੀ। ਹੂੰ।
ਆਪਾਂ ਬਜਾਉਂਦੇ ਉਹਨਾਂ ਨੂੰ ਆ ਜਿਹੜੇ ਆਪਣੇ ਨਾਲ ਵਧੀਆ ਜੁੜੇ ਹੋਏ ਨੇ, ਜਿਹੜੇ ਆਪਣੀ ਸੁਣ ਸਕਦੇ, ਮੰਨ ਸਕਦੇ ਆ।
ਤੇ ਇਸ ਕੰਮ 'ਚ ਤੁਹਾਨੂੰ ਔਕੜਾਂ ਕੀ ਆਈਆਂ ਹੁਣ ਤੱਕ, ਸਰਕਾਰ ਪੱਖੋਂ ਲਾ ਲਓ ਜਾਂ ਮਹਿਕਮੇ ਪੱਖੋਂ ਲਾ ਲਓ? ਕਈ ਵਾਰੀ ਹੁੰਦਾ ਵੀ ਬੀਜ ਯਾਰ ਐਦਾਂ ਸਟੋਰ ਨਹੀਂ ਕਰ ਸਕਦੇ ਜਾਂ ਇਹ ਚੀਜ਼ਾਂ ਦਾ, ਜਾਂ ਕਈ ਵਾਰੀ ਬਿਨਾਂ ਗੱਲ ਤੋਂ ਹੀ ਕਾਗਜ਼ੀ ਕਾਰਵਾਈ ਦੇ ਬਹਾਨੇ ਬਣਦੇ ਰਹਿੰਦੇ ਆ।
ਨਹੀਂ, ਆਪਾਂ ਉਹਨੂੰ ਜਿਹੜੀ ਬੀਜ ਸਟੋਰ ਕਰਨ ਦੀ ਵਿਧੀ ਹੈ ਨਾ, ਆਪਾਂ ਉਹਨੂੰ ਔਕੜ ਨਹੀਂ ਮੰਨਣੀ।
ਹੂੰ।
ਉਹ ਵਿਧੀ ਦੇ ਮੁਤਾਬਕ ਹੀ ਚੱਲਾਂਗੇ ਤਾਂ ਆਪਾਂ ਆਪਦੀ ਕੁਆਲਿਟੀ ਸੁਧਾਰ ਲਾਂਗੇ। ਜੇ ਆਪਾਂ ਉਹਨੂੰ ਔਕੜ ਮੰਨਾਂਗੇ, ਫਿਰ ਆਪਾਂ ਆਪਣੀ ਕੁਆਲਿਟੀ ਨਹੀਂ ਸੁਧਾਰ ਸਕਦੇ।
ਠੀਕ ਹੈ। ਤੇ ਤੁਹਾਡਾ ਬੀਜ ਆ ਜਿਹੜਾ ਪੰਜਾਬ ਹਰਿਆਣਾ ਕਿੱਥੋਂ ਕੁ ਤੱਕ ਜਾਂਦਾ, ਮਤਲਬ ਡੀਲਰਾਂ ਰਾਹੀਂ ਆ ਜਾਂ?
ਇਹ ਟੋਟਲ ਇੰਡੀਆ ਦੇ ਵਿੱਚ ਫਾਰਮਰ ਲੈ ਜਾਂਦੇ ਨੇ ਆਪਣੇ ਤੋਂ, ਸਿੱਧਾ ਡਾਇਰੈਕਟ ਜਾ ਕੇ ਲੈ ਜਾਂਦੇ ਨੇ।
ਠੀਕ ਹੈ।
ਹਾਂ, ਯੂਪੀ ਤੋਂ ਨੇ ਜਾਂ ਬਹੁਤ ਫਾਰਮਰ ਨੇ ਜਿਹੜਾ ਅਗੇਤਾ ਹੁਣ ਇਸ ਵਾਰ ਝੋਨਾ ਬੰਦ ਕਰਾਇਆ, ਪਹਿਲਾਂ ਇਹ ਝੋਨਾ ਅਗੇਤਾ ਲੱਗਦਾ ਸੀ ਉੱਥੇ।
ਹੂੰ।
ਬਹੁਤ ਆਪਣਾ ਬੀਜ ਅਗੇਤਾ ਚੌਦਾਂ ਸੌ ਦੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਦੀ ਵੈਰਾਈਟੀ ਆ, ਬਹੁਤ ਜਾਂਦੀਆਂ ਉੱਥੇ। ਅੰਮ੍ਰਿਤਸਰ ਏਰੀਆ ਸਬਜ਼ੀ ਲੱਗਦੀ ਆ, ਉਹ ਫਾਰਮਰ ਇੱਥੋਂ ਬੀਜ ਲੈ ਕੇ ਜਾਂਦੇ ਨੇ ਆਪਣੇ ਤੋਂ।
ਠੀਕ ਹੈ, ਇੱਥੋਂ ਆ ਕੇ ਖੁਦ।
ਹਾਂਜੀ, ਇੱਧਰ ਜਿਹੜਾ ਮਲੇਰਕੋਟਲਾ ਏਰੀਆ, ਇੱਧਰ ਸਬਜ਼ੀ ਦਾ ਏਰੀਆ ਜ਼ਿਆਦਾ ਆ ਗਿਆ।
ਹਾਂ ਹਾਂ ਹਾਂ।
ਇਹ ਜਿਹੜੇ ਅਗੇਤੇ ਝੋਨੇ ਬੀਜਦੇ ਆ, ਚੰਡੀਗੜ੍ਹ ਦੇ ਨਾਲ ਨਾਲ ਟਮਾਟਰ ਟਮੂਟਰ ਦੀ ਖੇਤੀ ਕਰਦੇ ਆ, ਉਹ ਫਾਰਮਰ ਸਾਰੇ ਆਪਣੇ ਤੋਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਇੱਥੋਂ ਹੀ ਲੈ ਕੇ ਜਾਂਦੇ ਨੇ।
ਹੂੰ ਹੂੰ। ਆਪਣੀਆਂ ਪਹਿਲਾਂ ਗੱਲ ਚੱਲੀ ਜਾਂਦੀ ਸੀ, ਤੁਸੀਂ ਮੈਨੂੰ ਲੱਗਦਾ ਵੀ ਇੰਨਾ ਗਿਆਨ ਜਿਵੇਂ ਤੁਹਾਡੇ ਕੋਲੇ ਬਹੁਤ ਜ਼ਿਆਦਾ ਹੈ, ਪਰ ਪੜ੍ਹਾਈ ਤੁਹਾਡੀ ਘੱਟ ਹੈ। ਪੜ੍ਹਾਈ ਕਿੰਨੀ ਕੁ ਸੀਗੀ ਤੁਹਾਡੀ?
ਪੜ੍ਹਾਈ ਜੀ ਅਸੀਂ ਨਾ ਚਾਰ ਭਾਈ ਆ, ਚਾਰੇ ਹੀ ਨੌਵੀਂ ਕਲਾਸ ਦੇ ਵਿੱਚ ਹੀ ਬਸ ਟੱਪੇ ਨਹੀਂ।
ਅੱਛਾ। ਤੇ ਫਿਰ ਇੰਨਾ ਕਾਗਜ਼ੀ ਕਾਰਵਾਈ ਕਹਿ ਲਓ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਹੋ ਗਿਆ, ਫਿਰ ਐਡੇ ਵੱਡੇ ਕੰਮ ਕਰਨੇ, ਉਹਦੇ 'ਚ ਬੈਂਕਾਂ ਦਾ ਸਹਿਯੋਗ ਵੀ ਹੁੰਦਾ ਨਾ, ਪੈਸੇ ਦਾ ਲੈਣ ਦੇਣ, ਤਾਂ ਇਹ ਸਾਰਾ ਮੇਨਟੇਨ ਹੋ ਜਾਂਦਾ।
ਤੇ ਸ਼ੌਂਕ ਖੇ ਹਾਂਜੀ ਹਾਂਜੀ, ਇਹ ਕੋਈ ਜਿਹੜੇ ਆਪਣੇ ਕਾਗਜ਼ੀ ਕਾਰਵਾਈ ਆ ਡਿਪਾਰਟਮੈਂਟ ਤੋਂ ਸਟਾਰਟ ਹੁੰਦੀ ਹੈ। ਡਿਪਾਰਟਮੈਂਟ ਆਪਾਂ ਨੂੰ ਫਾਰਮਰ ਹੋਣ ਦੇ ਨਾਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ।
ਹੂੰ ਹੂੰ। ਦੇਖੋ ਵੀਰੋ, ਗੱਲ ਇਹ ਆ, ਕਿਸਾਨ ਹੋ ਕੇ ਚਾਹੇ ਬੰਦਾ ਕਈ ਵਾਰੀ ਸੋਚ ਲੈਂਦਾ ਵੀ ਯਾਰ ਆਪਾਂ ਤਾਂ ਘੱਟ ਪੜ੍ਹੇ ਆ, ਪਰ ਜੇ ਜਜ਼ਬਾ ਜਨੂੰਨ ਹੈ ਤਾਂ ਸਾਰਾ ਕੁਝ ਹੀ ਸੰਭਵ ਆ। ਜਿਵੇਂ ਬਾਈ ਜੀ ਹੋਰਾਂ ਨੇ ਮਤਲਬ ਘੱਟ ਪੜ੍ਹਾਈ ਨੂੰ ਆਪਦੀ ਔਕੜ ਨਹੀਂ ਮੰਨਿਆ, ਪਰ ਉਹਨਾਂ ਨੂੰ ਜਿਹੜੀ ਆਪਣੀ ਔਕੜ ਆਉਂਦੀ ਸੀ ਖੇਤੀਬਾੜੀ ਦੇ ਵਿੱਚ, ਉਹਨਾਂ ਨੂੰ ਲੱਗਿਆ ਵੀ ਯਾਰ ਜੇ ਕੋਈ ਹੋਰ ਕੰਪਨੀਆਂ ਵੀ ਬੀਜ ਤਿਆਰ ਕਰ ਸਕਦੀਆਂ, ਆਪਾਂ ਉਹਨਾਂ ਨੂੰ ਤਿਆਰ ਕਰਕੇ ਦੇ ਸਕਦੇ ਹਾਂ, ਤਾਂ ਫਿਰ ਆਪਾਂ ਖੁਦ ਕਿਉਂ ਨਹੀਂ ਇਹ ਕੰਮ ਕਰ ਸਕਦੇ। ਤਾਂ ਇਹਨਾਂ ਨੇ ਇਹ ਚੀਜ਼ ਨੂੰ ਮਤਲਬ ਆਪਦੀ ਪਹਿਲ ਮੰਨ ਕੇ ਆਪਣਾ ਕੰਮ ਇੱਦਾਂ ਸ਼ੁਰੂ ਕੀਤਾ ਤੇ ਅੱਜ ਇਹਨਾਂ ਦਾ ਜਿਹੜਾ ਕਾਰੋਬਾਰ ਆ ਉਹ ਪੂਰੇ ਟੌਪ ਤੇ ਆ। ਬਾਈ ਜੀ, ਆਪਣੇ ਕੋਲੇ ਜਿਹੜੀ ਬੀਜ ਨੂੰ ਸੁਧਾਈ ਕਰਨ ਵਾਸਤੇ, ਸਫਾਈ ਕਰਨ ਵਾਸਤੇ ਕਿੰਨੀ ਕੁ ਮਸ਼ੀਨਰੀ ਆ? ਹੁਣ ਤੁਹਾਡੇ ਪਲਾਂਟ ਦੀ ਕਪੈਸਿਟੀ ਕਿੰਨੀ ਕੁ ਹੈ?
ਇਹ ਜੀ ਆਪਾਂ ਜਦੋਂ ਕੰਮ ਸ਼ੁਰੂ ਕਰਿਆ ਸੀ ਨਾ ਬੀਜ ਦਾ, ਇਹ ਆਪਾਂ ਉਦੋਂ ਹੀ ਇਹਨੂੰ ਪੂਰੇ ਹਾਈ ਲੈਵਲ ਦਾ ਹੀ ਪਲਾਂਟ ਲਾਇਆ ਸੀਗਾ। ਇਹ ਅੰਬਾਲੇ ਤਿਆਰ ਹੁੰਦੇ ਨੇ, ਕਿਰਪਾ ਐਗਰੋ ਦੇ ਨਾਮ 'ਤੇ ਮਸ਼ੀਨਾਂ ਤਿਆਰ ਕਰਦੇ ਨੇ।
ਅੱਛਾ। ਹੂੰ ਹੂੰ।
ਉਹਨਾਂ ਦੇ ਪਲਾਂਟ ਦਾ ਬੜਾ ਹੀ ਸੋਹਣਾ ਰਿਜ਼ਲਟ ਆਇਆ। ਆਪਣੇ ਪਲਾਂਟ ਲੱਗੇ ਤੋਂ ਬਾਅਦ ਆਪਣੇ ਆਸ-ਪਾਸ ਜਿਵੇਂ ਰਤੀਆ ਹੋ ਗਿਆ, ਸਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਇੱਥੇ ਆਪਣੇ ਪਲਾਂਟ ਵੇਖੇ ਤੋਂ ਬਾਅਦ ਜਿਹੜੇ ਪੁਰਾਣਾ ਕੰਮ ਕਰ ਰਹੇ ਸੀ ਬੀਜ ਵਾਲਾ, ਉਹਨਾਂ ਨੂੰ ਵੀ ਆਪਣੇ ਨਾਲ ਦਾ ਪਲਾਂਟ ਲਾਉਣਾ ਪਿਆ।
ਠੀਕ ਹੈ। ਠੀਕ ਹੈ। ਵੀ
ਇਹਦੀ ਚਾਰ ਟਨ ਦੀ ਕਪੈਸਿਟੀ ਹੈ। ਇਹਦੇ 'ਚ ਟੋਟਲ ਕਲੀਨਰ, ਫਿਰ ਅੱਗੇ ਆ ਜਾਂਦਾ ਹੈ ਗ੍ਰੇਡਰ, ਫਿਰ ਉਸ ਤੋਂ ਅੱਗੇ ਆ ਜਾਂਦਾ ਹੈ ਸਿਲੰਡਰ, ਫਿਰ ਉਸ ਤੋਂ ਅੱਗੇ ਆ ਜਾਂਦੀ ਗ੍ਰੈਵਿਟੀ।
ਹੂੰ ਹੂੰ ਹੂੰ
ਹੁਣ ਆਪਾਂ ਇਹਦੇ 'ਚ ਸੋਲਟੈਕਸ ਵੀ ਲਾ ਰਹੇ ਹਾਂ, ਜਿਵੇਂ ਆਪਣਾ ਚੌਲ ਦੀ ਸੋਲਟੈਕਸ ਛੰਟਾਈ ਕਰਦੇ ਆ, ਹੁਣ ਆਪਾਂ ਉਹ ਵੀ ਲਾ ਰਹੇ ਹਾਂ ਪੂਰੇ।
ਇਹ ਹੂੰ ਠੀਕ ਹੈ। ਇਹ ਸਾਰਾ ਕੰਮ ਮਸ਼ੀਨੀ ਆ ਕਿ ਇਹਦੇ 'ਚ ਲੇਬਰ ਦੀ ਵੀ ਜ਼ਰੂਰਤ ਪੈਂਦੀ ਆ, ਵੀ ਮਤਲਬ ਜਿਵੇਂ ਸਿਲਾਈ ਵਗੈਰਾ?
ਨਹੀਂ, ਲੇਬਰ ਦੀ ਤਾਂ ਹੁੰਦੀ ਹੈ, ਪਰ ਇਹ ਸਾਰਾ ਆਟੋਮੈਟਿਕ ਹੈ। ਇੱਕ ਥਾਂ ਆਪਾਂ ਬੀਜ ਖੋਲ੍ਹਤਾ, ਉਹਨਾਂ ਟਾਈਮ ਆਪਣਾ ਦੋ ਸੌ ਕੁਆਂਟਲ ਦਾ ਇੱਕ ਟੈਂਕ ਆ, ਬਿੰਨ ਬਣੀ ਹੋਈ ਆ, ਉਹ ਦੋ ਸੌ ਕੁਆਂਟਲ ਬੀਜ ਉਹਦੇ 'ਚ ਪੈ ਜਾਣਾ।
ਹੂੰ
ਉਹਨਾਂ ਟਾਈਮ ਆਪਾਂ ਨੂੰ ਕਿਤੇ ਵੇਖਣ ਦੀ ਲੋੜ ਨਹੀਂ, ਉਹਨਾਂ ਟਾਈਮ ਆਪਣਾ ਆਟੋਮੈਟਿਕ ਚੱਲੀ ਜਾਣਾ।
ਠੀਕ ਹੈ। ਹੂੰ
ਫਿਰ ਉਹਦੀ ਲੇਬਰ ਆ, ਜਿਵੇਂ ਸਟੋਰ ਦੇ ਵਿੱਚੋਂ ਇੱਥੋਂ ਮਾਲ ਕੱਢਿਆ ਸ਼ੈੱਡ 'ਚੋਂ, ਮਸ਼ੀਨਾਂ ਕੋਲ ਲੈ ਗਏ, ਉੱਥੋਂ ਪ੍ਰੋਸੈਸ ਕੀਤਾ ਮਾਲ, ਆਪਾਂ ਨੂੰ ਫਿਰ ਰੱਖਣਾ ਪੈਂਦਾ ਦੁਬਾਰਾ।
ਹੂੰ ਹੂੰ
ਫਿਰ ਇਹਦੀ ਜਿਹੜੀ ਆ ਗਿਣਤੀ ਮਿੰਤੀ ਹੁੰਦੀ ਆ, ਕਿੰਨੇ ਟਨ ਕੁਆਂਟਲ ਤਿਆਰ ਹੋ ਗਿਆ। ਫਿਰ ਆਪਣੇ ਜਿਹੜੇ ਲੁਧਿਆਣਾ ਆਪਣਾ ਸੀਡ ਸਰਟੀਫਿਕੇਟ ਅਥਾਰਟੀ ਮਹਿਕਮਾ, ਉਹ ਆਉਂਦੇ ਨੇ, ਉਹ ਆਪਦੇ ਸੈਂਪਲ ਲੈ ਕੇ ਜਾਂਦੇ ਆ।
ਹੂੰ
ਸੈਂਪਲ ਹੋਣ ਤੋਂ ਬਾਅਦ ਜਦੋਂ ਰਿਜ਼ਲਟ ਆ ਜਾਂਦਾ, ਆਪਾਂ ਨੂੰ ਪੈਕਿੰਗ ਕਰਨ ਦੀ ਜਿਹੜੀ ਮਨਜ਼ੂਰੀ ਫਿਰ ਮਿਲਦੀ ਆ।
ਹੂੰ ਠੀਕ ਹੈ।
ਉਂਝ ਆਪਾਂ ਪੈਕਿੰਗ ਨਹੀਂ ਕਰ ਸਕਦੇ ਆਪਦੀ ਮਰਜ਼ੀ 'ਤੇ।
ਤੇ ਜਿਵੇਂ ਕਣਕ ਦਾ ਕਹਿ ਲਓ ਹਨਾ, ਵੀ ਕਣਕ ਦਾ ਵੀ ਆਪਣੇ ਕੋਲੋਂ ਕਦੋਂ ਤੋਂ ਮਿਲਣਾ ਸ਼ੁਰੂ ਹੋ ਜਾਂਦਾ ਹੈ, ਬਿਜਾਈ ਤੋਂ ਕਿੰਨੇ ਕੁ ਮਹੀਨੇ ਪਹਿਲਾਂ?
ਇਹ ਲਗਭਗ ਫਾਰਮਰ ਸ਼ੁਰੂ ਕਰ ਦਿੰਦੇ ਜੀ ਨੌਵੇਂ ਮਹੀਨੇ ਤੋਂ, ਨੌਵੇਂ ਐਂਡ 'ਚ ਬੀਜ ਲਿਜਾਣਾ ਸ਼ੁਰੂ ਕਰ ਦਿੰਦੇ ਨੇ।
ਠੀਕ ਹੈ।
ਦਸਵੇਂ ਦੇ ਅੱਠ ਦਸ ਤਰੀਕ ਨੂੰ ਬਿਜਾਈ ਸ਼ੁਰੂ ਕਰ ਦਿੰਦੇ ਆ ਕਈ ਤਰ੍ਹਾਂ ਜਿਹੜੇ ਅਗੇਤੇ ਫਾਰਮਰ ਉਦੋਂ ਸ਼ੁਰੂ।
ਹੂੰ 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 ਤੇ ਇਸੇ ਤਰ੍ਹਾਂ ਹੀ ਝੋਨੇ ਦਾ, ਮਤਲਬ ਝੋਨੇ ਦਾ ਜੇ ਬੀਜ ਖੁਦ ਕਿਸਾਨ ਨੇ ਇੱਥੋਂ ਆ ਕੇ ਲੈ ਕੇ ਜਾਣਾ ਤਾਂ ਉਹ ਕਿਹੜੇ ਮਹੀਨੇ 'ਚ ਆ ਕੇ ਲਿਜਾ ਸਕਦਾ ਮਤਲਬ?
ਉਹ ਲਗਭਗ ਤੀਜੇ ਮਹੀਨੇ ਦੇ ਸਟਾਰਟਿੰਗ ਹੋ ਜਾਂਦਾ ਜੀ ਝੋਨੇ ਦਾ।
ਠੀਕ ਹੈ।
ਕੋਈ ਕੋਈ ਜਿਹੜਾ ਅਗੇਤਾ ਬੀਜਦੇ, ਜਿਹਨੇ ਆਲੂ ਬੀਜਣੇ ਆ ਜਾਂ ਸਬਜ਼ੀ ਬੀਜਣੀ ਆ, ਉਹ ਕਣਕ ਵੱਢਣ ਤੋਂ ਨਾ ਪਹਿਲੇ ਝੋਨਾ ਬੀਜ ਦਿੰਦੇ ਆ।
ਹੂੰ ਠੀਕ ਹੈ। ਤੇ ਰੇਟ ਜਿਹੜੇ ਆਪਣੇ ਹੁੰਦੇ ਆ ਉਹ ਮਤਲਬ ਮਾਰਕੀਟ ਦੇ ਮੁਤਾਬਕ ਹੁੰਦੇ ਆ ਜਾਂ ਥੋੜ੍ਹੇ ਜਿਹੇ ਵੱਧ ਜਾਂ ਘੱਟ?
ਨਹੀਂ, ਸਾਡਾ ਰੇਟ ਮੁਤਾਬਕ ਮਾਰਕੀਟ ਦੇ ਮੁਤਾਬਕ ਨਹੀਂ ਹੁੰਦਾ ਕਦੇ ਵੀ।
ਠੀਕ ਹੈ।
ਮਾਰਕੀਟ ਚੱਲਦੀ ਆ ਖਿੱਚ ਦੇ ਮੁਤਾਬਕ।
ਹੂੰ ਹੂੰ
ਜਿਸ ਬੀਜ 'ਤੇ ਖਿੱਚ ਆ ਉਹਦੀ ਰੇਟ ਵਧਾ ਦਿਓ, ਜਿਹਦੀ ਖਿੱਚ ਘੱਟ ਆ ਉਹਦਾ ਰੇਟ ਘਟਾ ਦਿਓ।
ਹੂੰ ਹੂੰ
ਆਪਣਾ ਬੀਜ ਆਪਾਂ ਇੱਕ ਸਾਲ ਪਹਿਲਾਂ ਤਿਆਰ ਕਰਦੇ ਹਾਂ, ਜਿਸ ਚੀਜ਼ ਦੀ ਆਪਾਂ ਨੂੰ ਲੋੜ ਆ।
ਠੀਕ ਹੈ।
ਆਪਾਂ ਉਹਦੇ ਮੁਤਾਬਕ ਆਪਾਂ ਨੂੰ ਕਿੰਨੇ ਖਰਚੇ ਪੈ ਰਹੇ ਆ, ਕੀ ਖੇਚਲ ਪੈ ਰਹੀ ਆ, ਉਹ ਅਗਲੇ ਸਾਲ ਉਹ ਆਪਾਂ ਜਿਵੇਂ ਹੁਣ ਚੌਦਾਂ ਇਸ ਵਾਰ ਬਾਸਪਤੀ ਮੰਦਾ ਪੈ ਗਿਆ, ਫਾਰਮਰ ਸਾਰਿਆਂ ਨੇ ਪਰਮਲ ਬੀਜਿਆ।
ਹੂੰ ਹੂੰ
ਹੁਣ ਮਾਰਕੀਟ 'ਚ ਪਰਮਲ ਦੇ ਰੇਟ ਵੱਧ ਗਏ, ਆਪਣਾ ਰੇਟ ਉਹੀ ਰਹਿੰਦਾ ਹੈ।
ਹੂੰ
ਜੇ ਸੱਤਰ ਰੁਪਏ ਰੇਟ ਆ ਜਾਂ ਪਝੱਤਰ ਰੁਪਏ ਰੇਟ ਆ ਤਾਂ ਉਹ ਪਝੱਤਰ ਹੀ ਰਹਿਣਾ, ਚਾਹੇ ਮਾਰਕੀਟ 'ਚ ਭਾਵੇਂ ਡੇਢ ਸੌ ਹੋ ਜਾਏ।
ਠੀਕ ਹੈ। ਠੀਕ ਹੈ।
ਸ਼ੁਰੂ ਦੇ ਵਿੱਚ ਜਿਹੜਾ ਰੱਖ ਲਿਆ ਉਹੀ ਰਹਿੰਦਾ ਹੈ। ਮਾਰਕੀਟ ਦੇ ਮੁਤਾਬਕ ਆਪਾਂ ਕਦੇ ਨਹੀਂ ਚੱਲੇ।
ਠੀਕ ਹੈ। ਤੁਸੀਂ
ਆਪਾਂ ਆਪਣੀ ਵੈਰਾਈਟੀ ਦੀ ਖੇਚਲ ਦੇ ਮੁਤਾਬਕ ਆਪਣਾ ਜਿਸ ਰੇਟ ਪੈਣਾ ਚਾਹੀਦਾ ਉਸ ਰੇਟ ਹੀ ਆਪਣਾ ਰੇਟ ਹੁੰਦਾ, ਆਪਣਾ ਹਮੇਸ਼ਾ ਹੀ ਮਾਰਕੀਟ ਤੋਂ ਅਲੱਗ ਚੱਲਦਾ।
ਹੂੰ ਇਹ ਵੀ ਇੱਕ ਕਿਸਾਨ ਭਰਾਵਾਂ ਵਾਸਤੇ ਵਧੀਆ ਫਾਇਦੇ ਵਾਲੀ ਗੱਲ ਆ ਵੀ ਤੁਸੀਂ ਆਪ ਦਾ ਫਾਇਦਾ ਨਹੀਂ ਸੋਚਦੇ ਵੀ ਯਾਰ ਜੇ ਹੁਣ ਕਿਸੇ ਚੀਜ਼ ਦੀ ਮੰਗ ਵੱਧ ਗਈ ਤਾਂ ਅੱਜ ਚਾਰ ਰੁਪਈਏ ਆਪਾਂ ਰੇਟ ਵਧਾ ਦਿਓ।
ਹਾਂਜੀ ਹਾਂ, ਉਹ ਨਹੀਂ, ਆਪਣਾ ਰੇਟ ਫਿਕਸ ਹੀ ਆ। ਚਾਹੇ ਮੰਦਾ ਹੋ ਜੇ ਤਾਂ ਵੀ ਉਹਨੇ ਉਸੇ ਰੇਟ ਰਹਿਣਾ,
ਹੂੰ ਠੀਕ ਹੈ।
ਚਾਹੇ ਬਹੁਤ ਜ਼ਿਆਦਾ ਖਿੱਚ ਪੈ ਜੇ ਤਾਂ ਵੀ ਉਹਨੇ ਉਸੇ ਰੇਟ ਪੈਣਾ।
ਤੇਜ਼ੀ ਆ ਜਾਂ ਖਿੱਚ ਆ ਜੇ ਤਾਂ ਵੀ ਉਹੀ ਰੇਟ।
ਖਿੱਚ ਵੇਖ ਕੇ ਰੇਟ ਨਹੀਂ ਵਧਣਾ ਅਤੇ ਮੰਦਾ ਵੇਖ ਕੇ ਉਹਦਾ ਰੇਟ ਨਹੀਂ ਘਟਣਾ।
ਹੂੰ ਠੀਕ।
ਬਾਈ, ਜੇ ਕਿਸੇ ਕਿਸਾਨ ਨੇ ਮਤਲਬ ਬੀਜ ਖੁਦ ਮੰਗਵਾਉਣਾ ਹੈ ਤਾਂ ਘੱਟੋ ਘੱਟ ਤੁਸੀਂ ਕਿੰਨਾ ਬੀਜ ਭੇਜਦੇ ਹੋ, ਜਾਂ ਇੱਥੇ ਆ ਕੇ ਉਹ ਕਿੰਨਾ ਕੁ ਬੀਜ ਲਿਜਾ ਸਕਦਾ? ਇੱਥੇ ਤਾਂ ਚੱਲ ਜਿੰਨਾ ਮਰ ਅਗਲੇ ਨੂੰ ਜ਼ਰੂਰਤ ਆ ਓਨਾ ਲੈ ਜਾਊਗਾ।
ਬੀਜ ਦਾ ਜਿੰਨੀ ਫਾਰਮਰ ਨੂੰ ਜ਼ਰੂਰਤ ਉਨਾ ਹੀ ਲਿਜਾ ਲੈ ਜਾਂਦੇ ਨੇ ਫਾਰਮਰ।
ਹਾਂ।
ਜਿਹੜੇ ਦੂਰ ਬੈਠੇ ਨੇ ਪਹੁੰਚਦੇ ਵਿੱਚ ਇਹ ਆ ਵੀ ਆਪਾਂ ਬੱਸਾਂ 'ਤੇ ਰਖਾ ਦਿੰਦੇ ਹਾਂ, ਉਹ ਉਹਦਾ ਜਿਹੜਾ ਕ- ਬੱਸ ਦਾ ਟਿਕਟ ਆ ਉਹ ਫਾਰਮਰ ਦੇ ਦਿੰਦਾ ਅਤੇ ਆਪਾਂ ਉਹਦੇ 'ਚ ਜਿਵੇਂ ਇੱਥੋਂ ਸਰਦੂਲਗੜ੍ਹ ਤੋਂ ਇੱਥੋਂ ਅੰਮ੍ਰਿਤਸਰ ਵੀ ਜਾਂਦਾ, ਬਠਿੰਡੇ ਜਾਂਦਾ, ਇਹ ਉਹ ਜਾ ਕੇ ਬੱਸ ਸਟੈਂਡ 'ਤੇ ਜਾਈਦਾ, ਬੱਸਾਂ ਵਾਲਿਆਂ ਨੂੰ ਦੇਈਦਾ ਅਤੇ ਉਹ ਬੱਸ ਵਾਲੇ ਅਗਾਂਹ ਪਹੁੰਚਾ ਦਿੰਦੇ ਨੇ।
ਹੂੰ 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 ਠੀਕ ਹੈ। ਤੇ ਤੁਹਾਡਾ ਕੰਟੈਕਟ ਨੰਬਰ ਕੀ ਹੈ ਜਿੱਥੇ ਬੰਦਾ ਸੰਪਰਕ ਕਰ ਸਕਦਾ ਜੀ?
ਆਪਣਾ ਜੀ ਜਿਹੜਾ ਖੇਤੀ ਦੇ ਵਿੱਚ ਖ- ਜ਼ਿਆਦਾਤਰ ਵੱਡਾ ਭਾਈ ਜਿਹੜਾ ਬੀਜ ਦੇ ਮਸਲੇ 'ਚ ਰਹਿੰਦਾ, ਮੈਂ ਇੱਧਰ ਵਰਕਸ਼ਾਪ ਦੇ ਵਿੱਚ ਰਹਿੰਦਾ।
ਹੂੰ ਹੂੰ
ਉਹਨਾਂ ਦਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਬਾਹਠ ਉਣੰਜਾ ਸੱਤ ਸੌ ਇਕਤਾਲੀ, ਇੱਕ ਹੈਗਾ ਚੁਰਾਨਵੇਂ ਛੇ ਸੌ ਤੀਹ ਵੀਹ ਪੰਜ ਸੌ ਇਕਹੱਤਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੋ ਨੰਬਰ ਨੇ ਆਪਣੇ, ਚੱਲਦੇ ਰਹਿੰਦੇ ਹਰ ਟਾਈਮ। ਗੱਟੇ ਦੇ ਉੱਤੇ ਵੀ ਆਪਣਾ ਜਿਹੜੇ ਪੈਕਿੰਗ ਉਹਦੇ ਉੱਤੇ ਵੀ ਇਹੀ ਨੰਬਰ ਹੀ ਹੁੰਦਾ।
ਹੂੰ। ਕਿਸਾਨ ਵੀਰੋ, ਨੰਬਰ ਆ ਜਿਹੜੇ ਉਹ ਆਪਾਂ ਨੀਚੇ ਵੀ ਲਿਖ ਰੱਖੇ ਨੇ ਆਪਣੀ ਵੀਡੀਓ ਦੇ ਵਿੱਚ। ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਬਾਈ ਜੀ ਤੋਂ ਜਦੋਂ ਵੀ ਇਹਨਾਂ ਤੋਂ ਤੁਸੀਂ ਬੀਜ ਦੀ ਜਾਣਕਾਰੀ ਲੈ ਸਕਦੇ ਹੋ ਔਰ ਆਪਣਾ ਖੇਤੀ ਵਾਸਤੇ ਬੀਜ ਮੰਗਵਾ ਸਕਦੇ ਹੋ। ਤਾਂ ਇਹ ਬਾਈ ਜੀ ਸਨ ਸਾਡੇ ਨਾਲ, ਜਿਨ੍ਹਾਂ ਨੇ ਆਪਣੀ ਇੱਕ ਜ਼ਿੰਦਗੀ ਦਾ ਸਫ਼ਰ ਤੁਹਾਨੂੰ ਸਾਂਝਾ ਕੀਤਾ, ਕਿਵੇਂ ਉਹ ਘੱਟ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਇੱਕ ਖੇਤੀ ਦੇ ਖੇਤੀ ਤੋਂ ਅੱਜ ਉਹਨਾਂ ਨੇ ਆਪਣਾ ਇੱਕ ਵੱਡਾ ਬਿਜ਼ਨਸ ਜਿਹੜਾ ਹੈਗਾ ਉਹ ਬੀਜਾਂ ਦਾ ਸ਼ੁਰੂ ਕਰ ਰੱਖਿਆ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕਿਸੇ ਹੋਰ ਚਿਹਰੇ ਨਾਲ ਵੀ ਮਿਲਾਵਾਂਗੇ। ਤਦ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਨੂੰ, ਪੇਜ ਨੂੰ ਫੋਲੋ ਅਤੇ Subscribe ਕਰਿਓ। ਧੰਨਵਾਦ ਬਾਈ ਜੀ ਤੁਹਾਡਾ ਇਸ ਵੀਡੀਓ 'ਚ ਸਾਡਾ ਸਾਥ ਦੇਣ ਲਈ।
ਧੰਨਵਾਦ, ਸਤਿ ਸ਼੍ਰੀ ਅਕਾਲ ਤੁਹਾਡੇ ਸਭ ਟੀਮ ਵੱਲੋਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।